Jagjit singh dallewal ਦੀ ਸਿਹਤ ਦੀ ਜਾਣਕਾਰੀ ਦੇ ਬਾਬਤ ਇੱਕ ਵੱਡਾ ਬੁਲੇਟਿਨ ਇਸ ਵਕਤ ਲੈ ਕੇ ਆ ਰਹੇ, ਖਬਰ ਲੈ ਕੇ ਆ ਰਹੇ ਹਾਂ। ਸਰਕਾਰੀ ਹਸਪੀਟਲ ਰਜਿੰਦਰਾ ਦੇ ਡਾਕਟਰ ਸਾਡੇ ਨਾਲ ਇੱਥੇ ਮੌਜੂਦ ਨੇ। ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਡਾਕਟਰ ਗੁਰਪ੍ਰੀਤ ਸਿੰਘ।
ਡਾਕਟਰ ਗੁਰਪ੍ਰੀਤ ਜੀ, ਤੁਸੀਂ ਇੱਥੇ ਪਹੁੰਚੇ ਹੋਏ ਹੋ ਮੋਰਚੇ ਦੇ ਉੱਤੇ, ਕਿੰਨੇ ਵਾਰੀ ਤੁਸੀਂ ਜਾ ਰਹੇ ਹੋ ਚੈੱਕਅਪ ਕਰਨ ਦੇ ਲਈ?
ਅਸੀਂ ਸਰ ਟਾਈਮ ਟੂ ਟਾਈਮ ਦਿਨ 'ਚ ਤਿੰਨ ਜਾਂ ਚਾਰ ਵਾਰ ਜਾਂ ਜਦੋਂ ਵੀ ਸਾਨੂੰ ਇਜਾਜ਼ਤ ਮਿਲਦੀ ਹੈ ਆਗੂ ਸਾਹਿਬਾਨ ਵੱਲੋਂ, ਮੋਤਬਰ ਜਿਹੜੇ ਆਗੂ ਸਾਹਿਬਾਨ ਨੇ, ਤੇ ਅਸੀਂ ਫਿਰ ਨਾਲ ਦੀ ਨਾਲ ਹੀ ਉਹਨਾਂ ਦੀ ਇਜਾਜ਼ਤ ਦੇ ਨਾਲ ਹੀ ਅਸੀਂ ਉਹਨਾਂ ਦਾ ਚੈੱਕਅਪ ਕਰਦੇ ਹੈਗੇ।
ਕਿੰਨੀ ਕੁ ਵਾਰੀ ਤੁਸੀਂ ਜਾ ਚੁੱਕੇ ਹੋ ਹੁਣ ਤੱਕ ਜੇਕਰ ਗੱਲ ਕੀਤੀ ਜਾਵੇ?
ਸਰ, ਅਸੀਂ ਡੇਲੀ ਜਾਂਦੇ ਹਾਂ।
ਤੇ ਸਿਹਤ ਪੱਖੋਂ ਕਿਸ ਤਰ੍ਹਾਂ ਹੈ ਤੇ ਟਾਈਮਿੰਗ ਕਿਹੜੀ ਕਿਹੜੀ ਹੁੰਦੀ ਜਦੋਂ ਤੁਸੀਂ ਜਾ ਰਹੇ ਹੋ?
ਹਾਂਜੀ, ਮਾਰਨਿੰਗ। ਸਰ, ਜਦੋਂ ਵੀ ਅਸੀਂ ਸੁਬਾਹ ਆਉਂਦੇ ਹਾਂ, ਜਿਵੇਂ ਹੁਣ ਵੀ ਅਸੀਂ ਇੱਕ ਵਾਰ ਤਾਂ ਆਪਣੇ ਵੱਲੋਂ ਚੈੱਕਅਪ ਕਰਨ ਵਾਸਤੇ ਆਏ ਸੀ, ਪਰ ਸਾਨੂੰ ਡੱਲੇਵਾਲ ਸਾਹਿਬ ਜੀ ਦੇ ਆਰਾਮ ਦਾ ਤੇ ਉਹਨਾਂ ਦੀ ਸਿਹਤ ਦੇ ਅਕੋਰਡਿੰਗਲੀ ਜਿਵੇਂ ਸਾਨੂੰ ਇਜਾਜ਼ਤ ਮਿਲਦੀ ਹੈ, ਅਸੀਂ ਉਦਾਂ ਹੀ ਅੰਦਰ ਜਾ ਕੇ ਉਹਨਾਂ ਦਾ ਚੈੱਕਅਪ ਕਰਦੇ ਹੈਗੇ।
ਤੇ ਕਿਸ ਤਰ੍ਹਾਂ ਸਿਹਤ ਕਿਸ ਤਰ੍ਹਾਂ ਤੁਸੀਂ ਦੇਖਦੇ ਪਏ ਹੋ ਉਹਨਾਂ ਦੀ ਇਸ ਵਕਤ ਜਿਹੜੀ ਹੈਗੀ ਟਾਈਮ ਦੇਣੇ ਆ, ਬਿਨਾਂ ਖਾਧੇ ਪੀਤੇ ਮਰਨ ਵਰਤ ਤੇ ਬੈਠੇ ਹੋਏ ਨੇ, ਤੁਹਾਡੇ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਇਸ ਚੀਜ਼ ਨੂੰ ਲੈ ਕੇ ਵੀ ਹਾਂ ਤੁਸੀਂ ਕੋਈ ਉਹਨਾਂ ਨੂੰ ਮੈਡੀਕਲ ਜਿਹੜੀ ਟਰਮਸ ਦੇ ਵਿੱਚ ਕੋਈ ਚੀਜ਼ ਉਹਨਾਂ ਨੂੰ ਐਡਵਾਈਸ ਕਰਦੇ ਪਏ ਆ, ਕੋਈ ਦਵਾਈ ਨੂੰ ਲੈ ਕੇ ਜਾਂ ਕਿਸੇ ਹੋਰ ਚੀਜ਼ ਨੂੰ ਲੈ ਕੇ?
ਸਰ, ਅਸੀਂ ਉਹਨਾਂ ਦਾ ਕੰਟੀਨਿਊਸਲੀ ਮੋਨੀਟਰਿੰਗ ਚੱਲਦੀ ਹੈਗੀ ਹੈ। ਹਰ ਰੋਜ਼ ਸਾਡੇ ਡਾਕਟਰ ਸਾਹਿਬਾਨ ਦੀ ਟੀਮ ਉਹਨਾਂ ਨੂੰ ਚੈੱਕ ਕਰਦੀ ਹੈਗੀ ਹੈ। ਦੇਖੋ, ਆਬਵੀਅਸਲੀ ਜਿਵੇਂ ਉਮਰ ਦਾ ਵੀ ਤਕਾਜ਼ਾ ਹੈਗਾ, ਉਮਰ ਵੀ ਜ਼ਿਆਦਾ ਹੈਗੀ, ਆਲਰੇਡੀ ਪੇਸ਼ੈਂਟ ਹੈਗੇ ਨੇ, ਕੰਡੀਸ਼ਨ ਤਾਂ ਉਹਨਾਂ ਦੀ ਕਾਫੀ ਵੀਕ ਹੈਗੇ ਨੇ, ਵੀਕ ਹੋ ਚੁੱਕੇ ਨੇ, ਕੰਡੀਸ਼ਨ ਤਾਂ ਖਰਾਬ ਚੱਲ ਰਹੀ ਹੈਗੀ ਹੈ। ਤੇ ਸਾਡੇ ਵੱਲੋਂ ਟਾਈਮ ਟੂ ਟਾਈਮ ਉਹਨਾਂ ਨੂੰ ਐਡਵਾਈਜ਼ ਕੀਤਾ ਜਾਂਦਾ ਹੈ ਵੀ ਤੁਸੀਂ ਆਪਣੀ ਟ੍ਰੀਟਮੈਂਟ ਕਰਵਾਓ, ਜਾਂ ਐਡਮਿਸ਼ਨ ਵੀ ਸਾਡੇ ਵੱਲੋਂ ਤਾਂ ਉਹਨਾਂ ਨੂੰ ਕਾਫੀ ਦਿਨਾਂ ਤੋਂ ਐਡਵਾਈਜ਼ ਕੀਤੀ ਜਾ ਰਹੀ ਹੈ ਵੀ ਹਸਪੀਟਲ 'ਚ ਐਡਮਿਟ ਹੋ ਕੇ ਉਹਨਾਂ ਦਾ ਇਲਾਜ ਹੋਣਾ ਚਾਹੀਦਾ ਹੈ।
ਤੇ ਡਾਕਟਰ ਸਾਹਿਬ, ਜਿਹੜਾ ਟੈਂਪਰੇਰੀ ਹਸਪੀਟਲ ਬਣਾਇਆ ਗਿਆ ਹੈ ਤੇ ਜਿਹੜੀ ਐਂਬੂਲੈਂਸਸ ਉੱਥੇ ਅਵੇਲੇਬਲ ਹੈਗੀਆਂ ਨੇ, ਉਹਨਾਂ ਵਿੱਚ ਕਿਹੜੀ ਕਿਹੜੀ ਫੈਸਿਲਿਟੀ ਦਿੱਤੀ ਗਈ ਹੈ ਜੇ ਬਾਈ ਚਾਂਸ ਐਮਰਜੈਂਸੀ ਹੋਵੇ ਉਸ ਚੀਜ਼ ਨੂੰ ਲੈ ਕੇ?
ਹਾਂ ਸਰ, ਇੱਥੋਂ ਥੋੜੀ ਹੀ ਦੂਰ ਤੇ ਮੇਕ ਸ਼ਿਫਟ ਹਸਪੀਟਲ ਬਣਾਇਆ ਗਿਆ ਹੈਗਾ। ਉੱਥੇ ਸਰਜਨ ਤੇ ਐਨਸਥੈਟਿਸਟ, ਜਿਹੜੀ ਪ੍ਰੋਪਰ ICU ਦੀ ਸੈਟਿੰਗ ਹੈਗੀ ਹੈ ਸਾਰੀ ਸਰ A to ਦਰੁਸਤ ਰੂਪ ਚ ਹੈਗੀ ਹੈ, ਤੇ ਉੱਥੇ ਵੈਂਟੀਲੇਟਰ, ECG, ਜੋ ਵੀ ICU ਚ ਫੈਸਿਲਿਟੀਆਂ ਹੁੰਦੀਆਂ ਨੇ, ਸਾਰੀਆਂ ਅਵੇਲੇਬਲ ਨੇ ਜੀ।
ਤੇ ਅੱਜ ਬੀਤੇ ਦਿਨਾਂ ਜਦੋਂ ਤੁਸੀਂ ਚੈੱਕਅਪ ਕਰਨ ਵਾਸਤੇ ਗਏ ਸੀਗੇ ਉੱਥੇ?
ਸਰ, ਮੇਰੀ ਅੱਜ ਥਰਡ ਡਿਊਟੀ ਹੈਗੀ ਹੈ। ਮੈਂ ਹਾਂ, ਸ਼ਿਫਟ ਵਾਈਜ਼ ਲੱਗ ਰਹੀ ਹੈਗੀ ਹੈ ਸਰ।
ਸ਼ਿਫਟ ਵਾਈਜ਼ ਅਲੱਗ-ਅਲੱਗ।
ਅਸੀਂ ਰਾਉਂਡ ਦਾ ਕਲੌਕ ਰਜਿੰਦਰਾ ਹਸਪੀਟਲ ਤੋਂ ਆਉਂਦੇ ਹਾਂ।
ਤੇ ਜਦੋਂ ਪਿਛਲੀ ਵਾਰੀ ਤੁਸੀਂ ਚੈੱਕਅਪ ਕੀਤਾ ਸੀਗਾ ਉਦੋਂ ਉਹਨਾਂ ਦੇ ਹਾਲਾਤ ਕਿਹੋ ਜਿਹੇ ਸੀਗੇ, ਕਿੰਨਾ ਕੁ ਫਰਕ ਲੱਗਿਆ ਸੀਗਾ ਰੈਗੂਲਰ ਚੈੱਕਅਪ ਦੇ ਨਾਲੋਂ?
ਸਰ, ਜਦੋਂ ਮੈਂ ਲਾਸਟ ਟਾਈਮ ਵੀ ਚੈੱਕ ਕੀਤਾ ਸੀ, ਉਹਨਾਂ ਦੀ ਕੰਡੀਸ਼ਨ ਕਾਫੀ ਵੀਕ ਹੈਗੀ ਹੈ, ਵਾਈਟਲਸ ਥੋੜੇ ਡਾਊਨ, ਮਤਲਬ ਵੀਕ ਸਾਈਡ ਤੇ ਸੀਗੇ, ਤੇ ਪਹਿਲਾਂ ਨਾਲੋਂ ਤਾਂ ਕਾਫੀ ਕਮਜ਼ੋਰੀ ਆ ਚੁੱਕੀ ਹੈ ਜੀ।
ਜਿਹੜੀ ਇਹ ਸੰਸਥਾ ਤੁਸੀਂ ਇਹਨਾਂ ਨਾਲ ਜਾ ਕੇ ਉੱਥੇ ਚੈੱਕਅਪ ਕਰਦੇ ਪਏ ਆ, ਕੀ ਲੱਗਦਾ ਵੀ ਜਿਹੜਾ ਟ੍ਰੀਟਮੈਂਟ ਆ ਸੇਮ ਪਲੇਟਫਾਰਮ ਤੇ ਚੱਲਦਾ ਪਿਆ ਜਾਂ ਕੁਝ ਫਰਕ ਹੈਗਾ ਥੋੜ੍ਹਾ ਬਹੁਤਾ?
ਨਹੀਂ ਜੀ, ਬਿਲਕੁਲ ਜਿਹੜੀ ਫਾਈਵ ਰਿਵਰਸ ਦੀ ਸੰਸਥਾ ਦੇ ਜਿਹੜੇ ਡਾਕਟਰਸ ਹੈਗੇ ਨੇ ਜਾਂ ਇਹਨਾਂ ਵੱਲੋਂ ਐਂਬੂਲੈਂਸ ਇਹਨਾਂ ਵੱਲੋਂ ਵੀ ਪ੍ਰੋਵਾਈਡ ਕੀਤੀ ਗਈ ਆ। ਅਸੀਂ ਰਾਬਤੇ ਦੇ ਵਿੱਚ ਹੀ ਤੇ ਤਾਲਮੇਲ ਨਾਲ ਹੀ ਚੱਲ।